ਖਬਰ ਤੁਹਾਨੂੰ ਕੁਰਾਲੀ ਬੱਦੀ ਰੋਡ ਦੀ ਦਿਖਾ ਰਹੇ ਹਾਂ, ਜਿੱਥੇ ਕਿ ਕੁਰਾਲੀ ਸਿਸਵਾ ਬੱਦੀ ਰੋਡ ਦੇ ਉੱਤੇ ਇੱਕ ਬਹੁਤ ਹੀ ਭਿਆਨਕ ਸੜਕ ਹਾਦਸਾ ਹੋਇਆ ਹੈ। ਇਸ ਹਾਦਸੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇੱਕ ਕੈਂਟਰ ਤੇ ਨਾਲ ਦੂਜੇ ਪਾਸੇ ਤੋਂ ਆ ਰਹੇ ਇੱਕ ਟੈਂਕਰ ਦੀ ਆਹਮੋ ਸਾਹਮਣੇ ਟੱਕਰ ਹੋ ਗਈ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕੈਂਟਰ ਚਾਲਕ ਦੇ ਗੰਭੀਰ ਸੱਟਾਂ ਲੱਗੀਆਂ ਨੇ, ਜਿਸ ਨੂੰ ਪੀਜੀਆਈ ਇਲਾਜ ਲਈ ਭੇਜ ਦਿੱਤਾ ਹੈ। ਵੱਡੀ ਖਬਰ ਹੈ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰੋ। ਦੱਸ ਦਿੰਦੇ ਹਾਂ ਕਿ ਸਿਸਵਾ ਬੱਦੀ ਰੋਡ ਦੇ ਉੱਤੇ ਹਮੇਸ਼ਾ ਭਿਆਨਕ ਸੜਕ ਹਾਦਸੇ ਹੁੰਦੇ ਨੇ, ਜਿਸ ਦੇ ਵਿੱਚ ਹੁਣ ਤੱਕ ਕਈ ਲੋਕਾਂ ਦੀਆਂ ਮੌਤਾਂ ਹੋ ਚੁੱਕੀਆਂ ਨੇ, ਕਈ ਲੋਕ ਗੰਭੀਰ ਜ਼ਖਮੀ ਵੀ ਹੋ ਚੁੱਕੇ ਨੇ। ਤੇ ਇਹ ਸਿਸਵਾ ਬੱਦੀ ਰੋਡ ਓਵਰ ਸਪੀਡ ਦੇ ਕਾਰਨ ਜਾਂ ਫਿਰ ਕਈ ਲੋਕ ਹੁੱਲੜਬਾਜ਼ੀ ਕਾਰਨ ਵੀ ਜਿਹੜੇ ਇਸ ਜਗ੍ਹਾ ਉੱਤੇ ਹਾਦਸੇ ਵਾਪਰਦੇ ਨੇ। ਪਰ ਇਹ ਹਾਦਸਾ ਦੁਪਹਿਰ ਦਾ ਸਮੇਂ ਦੱਸਿਆ ਜਾ ਰਿਹਾ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿਵੇਂ ਤੇਜ਼ ਰਫ਼ਤਾਰੀ ਦੇ ਨਾਲ ਦੋਨੋਂ ਟਰੱਕ ਸੀ, ਜੋ ਕਿ ਭੈਰੋ ਮੰਦਿਰ, ਸਿਸਵਾ ਭੈਰੋ ਮੰਦਿਰ ਬਣਿਆ, ਉਸ ਤੋਂ ਅੱਗੇ ਜਾ ਕੇ ਇੱਕ ਪੁਲ ਪੈਂਦਾ ਹੈ, ਪੁਲ ਦੇ ਕੋਲ ਐਕਸੀਡੈਂਟ ਹੋਇਆ, ਜਿੱਥੇ ਕਿ ਦੋਨੇ ਟਰੱਕਾਂ ਦੀ ਆਹਮੋ ਸਾਹਮਣੇ ਟੱਕਰ ਹੋਈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਗੰਭੀਰ ਸੱਟਾਂ ਡਰਾਈਵਰ ਦੇ ਲੱਗੀਆਂ ਨੇ, ਜੋ ਕਿ ਬੱਦੀ ਸਾਈਡ ਜਾ ਰਿਹਾ ਸੀ। ਜਿਸ ਇੱਕ ਟਰੱਕ ਦੇ ਵਿੱਚ ਨਮਕ ਭਰਿਆ ਹੋਇਆ ਸੀ, ਜੋ ਕਿ ਬੱਦੀ ਸਾਈਡ ਜਾ ਰਿਹਾ ਸੀ। ਦੂਜੇ ਪਾਸੇ ਤੋਂ ਇੱਕ ਆਕਸੀਜਨ ਦਾ ਟੈਂਕਰ ਆ ਰਿਹਾ ਸੀ, ਉਸ ਟੈਂਕਰ ਦੇ ਨਾਲ ਆਹਮੋ ਸਾਹਮਣੇ ਟੱਕਰ ਹੋਈ ਹੈ। ਮੌਕੇ ਤੇ ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਪੁਲਿਸ ਮੁਲਾਜ਼ਮ ਪਹੁੰਚ ਕੇ, ਦੂਜੇ ਪਾਸੇ ਐਸਐਸਐਫ ਪੁਲਿਸ ਦੀਆਂ ਟੀਮਾਂ ਵੀ ਪਹੁੰਚ ਗਈਆਂ ਸੀ, ਜਿਨ੍ਹਾਂ ਨੇ ਜ਼ਖਮੀ ਵਿਅਕਤੀਆਂ ਨੂੰ ਪੀਜੀਆਈ ਹਸਪਤਾਲ ਪਹੁੰਚਾਇਆ, ਜਿੱਥੇ ਕਿ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਪਰ ਇਹ ਤਸਵੀਰਾਂ ਬਹੁਤ ਹੀ ਭਿਆਨਕ ਨੇ, ਜਿੱਥੇ ਕਿ ਰਾਤ ਸਮੇਂ 6 ਵਜੇ ਤੱਕ ਜਿਹੜੀਆਂ ਦੋਨੇ ਟਰੱਕਾਂ ਨੂੰ ਰੋਡ ਤੋਂ ਪਾਸੇ ਕੀਤਾ ਗਿਆ, ਹਾਈਡਰਾ ਮੰਗਾਇਆ ਗਿਆ। ਦੱਸ ਦਿੰਦੇ ਹਾਂ ਕਿ ਟ੍ਰੈਫਿਕ ਜਾਮ ਬਹੁਤ ਲੰਬਾ ਲੱਗ ਚੁੱਕਾ ਸੀ, ਕਿਉਂਕਿ ਬੱਦੀ ਜਿਹੜਾ ਕੁਰਾਲੀ ਰੋਡ ਹੈ, ਇਸ ਰੋਡ ਦੇ ਉੱਤੇ ਬਹੁਤ ਹੀ ਜ਼ਿਆਦਾ ਟ੍ਰੈਫਿਕ ਹੈ। ਜੋ ਲੋਕ ਚੰਡੀਗੜ੍ਹ ਨੂੰ ਆਉਂਦੇ ਨੇ, ਫੈਕਟਰੀਆਂ ਨੇ ਬੱਦੀ ਸਾਈਡ, ਤਾਂ ਲੋਕ ਕਾਫੀ ਉਸ ਪਾਸੇ ਤੋਂ ਆਉਂਦੇ ਨੇ। ਸ਼ਾਮ ਵੇਲੇ ਤਾਂ ਬਹੁਤ ਜ਼ਿਆਦਾ ਰਸ਼ ਹੁੰਦਾ ਹੈ। ਇਸ ਨੂੰ ਲੈ ਕੇ ਕਾਫੀ ਦੇਰ ਜਾਮ ਲੱਗਿਆ ਰਿਹਾ। ਬੜੀ ਮੁਸ਼ੱਕਤ ਦੇ ਨਾਲ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਨੇ, ਐਸਐਸਐਫ 4 ਦੀ ਟੀਮਾਂ ਨੇ ਇਹ ਜਾਮ ਖੁਲਵਾਇਆ। ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਤੁਸੀਂ ਨਜ਼ਰ ਦੇਖ ਲਿਆ ਹੋਵੇਗਾ ਕਿਵੇਂ ਬੜੀ ਮੁਸ਼ਕਲ ਦੇ ਨਾਲ ਇਹਨਾਂ ਟਰੱਕਾਂ ਨੂੰ ਰੋਡ ਦੇ ਵਿਚਕਾਰੋਂ ਪਾਸੇ ਕੀਤਾ ਗਿਆ। ਅਜੇ ਵੀ ਦੱਸਿਆ ਜਾ ਰਿਹਾ ਕਿ ਇੱਕ ਟਰੱਕ ਨੂੰ ਜਿਹੜਾ ਨਮਕ ਦਾ ਭਰਿਆ ਹੋਇਆ ਇਸ ਨੂੰ ਖਾਲੀ ਕਰਾ ਕੇ ਇੱਕ ਸਾਈਡ ਕਰ ਕੀਤਾ ਗਿਆ, ਪਰ ਦੂਜਾ ਟਰੱਕ ਅਜੇ ਵੀ, ਜਿਹੜਾ ਟੈਂਕਰ ਹੈ, ਜੋ ਕਿ ਆਕਸੀਜਨ ਵਾਲਾ ਟੈਂਕਰ ਹੈ, ਉਹ ਅਜੇ ਵੀ ਉੱਥੇ ਹੀ ਖੜਿਆ ਹੈ। ਪਰ ਇਸ ਰੋਡ ਦੇ ਉੱਤੇ ਬਹੁਤ ਸੇਫਟੀ ਦੀ ਲੋੜ ਹੈ ਤੇ ਹਮੇਸ਼ਾ ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜ਼ਰੂਰ ਹੌਲੀ ਚੱਲਿਆ ਕਰੋ, ਕਿਉਂਕਿ ਬਹੁਤ ਭਿਆਨਕ ਰਸਤਾ ਹੈ ਇਹ, ਸੁਨਸਾਨ ਰਸਤਾ ਹੈ, ਜੰਗਲ ਏਰੀਆ ਹੈ, ਕਿਸੇ ਵੀ ਸਮੇਂ ਕੋਈ ਜਾਨਵਰ ਵੀ ਆ ਜਾਂਦਾ ਹੈ। ਕਈ ਵਾਰ ਕੋਈ ਤੇਜ਼ ਰਫ਼ਤਾਰੀ ਨਾਲ ਕੋਈ ਵਾਹਨ ਵੀ ਆ ਜਾਂਦਾ, ਕਿਉਂਕਿ ਮੋੜ ਘੱਟ ਬਹੁਤ ਨੇ, ਜਿੱਥੇ ਕਿ ਮੋੜ ਦੇ ਉੱਤੇ ਹਮੇਸ਼ਾ ਐਕਸੀਡੈਂਟ ਹੋਣ ਦਾ ਖਤਰਾ ਰਹਿੰਦਾ ਹੈ। ਤਾਂ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਨਾਲ ਦੀ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।